ਸਤਿ ਸ੍ਰੀ ਅਕਾਲ ਵਿਦਿਆਰਥੀ ਸਾਥੀਓ, ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਗੁਰੂ ਅੰਗਦ ਦੇਵ ਜੀ ਬਾਰੇ ਵਿੱਚ। ਗੁਰੂ ਅੰਗਦ ਦੇਵ ਜੀ ਕਹਿੰਦੇ ਨੇ, ਜੇ ਜੀਵਨ ਵਿੱਚ ਅੱਗੇ ਵਧਣਾ ਹੈ ਤਾਂ ਅਹੰਕਾਰ ਨੂੰ ਛੱਡੋ, ਸੇਵਾ ਨੂੰ ਪਕੜੋ ਅਤੇ ਸੱਚ ਤੇ ਅੜੇ ਰਹੋ, ਸੱਚ ਤੇ ਅੜੇ ਰਹੋ। ਗੁਰੂ ਅੰਗਦ ਦੇਵ ਜੀ ਦੇ ਜੀਵਨ ਬਾਰੇ ਆਪਾਂ ਪੜ੍ਹਾਂਗੇ ਇਸ ਵਿੱਚ। ਜਨਮ ਅਤੇ ਬਚਪਨ। ਫਿਰੋਜ਼ਪੁਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਮੱਤੇ ਦੀ ਸਰਾਏ ਵਿੱਚ ਸਾਲ 1504 ਵਿੱਚ ਇੱਕ ਬਾਲਕ ਦਾ ਜਨਮ ਹੋਇਆ, ਜਿਸ ਦਾ ਨਾਂ ਰੱਖਿਆ ਗਿਆ ਲਹਿਣਾ। ਬਚਪਨ ਤੋਂ ਹੀ ਉਹ ਨਿਡਰ, ਸੇਵਾ ਭਾਵ ਵਾਲੇ ਅਤੇ ਮਿਹਨਤੀ ਸਨ। ਉਹਦਾ ਇੱਕ ਹੀ ਨਿਯਮ ਸੀ, ਜਿਸ ਕੰਮ ਨਾਲ ਕਿਸੇ ਦਾ ਭਲਾ ਹੋਵੇ, ਉਹੀ ਜੀਵਨ ਹੈ। ਲਹਿਣਾ ਬਣਦੇ ਹਨ ਸਿੱਖ। ਇੱਕ ਰਾਤ ਬਰਸਾਤ, ਹਨੇਰਾ, ਰਸਤੇ ਵਿੱਚ ਇੱਕ ਮੰਦਰ ਉੱਤੇ ਲੋਕ ਗੁਰੂ ਨਾਨਕ ਦੇਵ ਜੀ ਦੀ ਬਾਣੀ ਗਾ ਰਹੇ ਸਨ। ਲਹਿਣਾ ਨੇ ਜਿਵੇਂ ਹੀ ਸੁਣਿਆ, ਦਿਲ ਵਿੱਚ ਬਿਜਲੀ ਵਾਂਗ ਚਮਕ ਦੌੜ ਗਈ। ਬਾਣੀ ਨੇ ਰੂਹ ਨੂੰ ਝੰਜੋੜ ਦਿੱਤਾ। ਉੱਥੇ ਹੀ ਲਹਿਣਾ ਨੇ ਫੈਸਲਾ ਕਰ ਲਿਆ, ਹੁਣ ਮੇਰੀ ਜ਼ਿੰਦਗੀ ਸਿਰਫ਼ ਇਸ ਸਤਿਗੁਰ ਦੀ ਸੇਵਾ ਲਈ ਹੈ। ਅਗਲੇ ਹੀ ਦਿਨ ਘੋੜੇ ਤੇ ਚੜ੍ਹ ਕੇ ਸਿੱਧੇ ਕਰਤਾਰਪੁਰ ਪਹੁੰਚੇ ਅਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਉਸ ਦਿਨ ਤੋਂ ਲਹਿਣਾ ਗੁਰੂ ਜੀ ਦੀ ਸੇਵਾ ਵਿੱਚ ਸਮਰਪਿਤ ਹੋ ਗਿਆ। ਸੇਵਾ ਦੀਆਂ ਕਠਿਨ ਪਰਖਾਂ। ਗੁਰੂ ਨਾਨਕ ਦੇਵ ਜੀ ਨੇ ਕਈ ਵਾਰ ਲਹਿਣਾ ਦੀ ਪਰਖ ਕੀਤੀ। ਕਦੇ ਕਿਚੜ ਵਿੱਚ ਗਿਰੀ ਬੀਰ ਵਾਲੀ ਕੰਧ ਚੁਕਵਾਉਣਾ, ਕਦੇ ਖੇਤ ਵਿੱਚ ਭਾਰੀ ਕੰਮ, ਕਦੇ ਸੰਗਤ ਅਤੇ ਬਰਤਨ ਮੰਜਵਾਉਣੇ। ਲਹਿਣਾ ਵੀ ਹਰ ਵਾਰ ਬਿਨਾਂ ਥੱਕੇ, ਬਿਨਾਂ ਬੋਲਿਆ ਖੁਸ਼ੀ ਨਾਲ ਸੇਵਾ ਕਰਦੇ। ਲੋਕ ਪੁੱਛਦੇ, ਇੰਨੀ ਮਿਹਨਤ ਕਿਉਂ ਕਰ ਰਿਹਾ ਹੈ? ਲਹਿਣਾ ਮੁਸਕਰਾ ਕੇ ਕਹਿੰਦੇ, ਗੁਰੂ ਦੀ ਸੇਵਾ ਖੁਸ਼ਕਿਸਮਤੀ ਹੈ, ਬੋਝ ਨਹੀਂ। ਗੁਰੂ ਨਾਨਕ ਦਾ ਅਸਲੀ ਫੈਸਲਾ। ਇੱਕ ਦਿਨ ਗੁਰੂ ਜੀ ਨੇ ਆਪਣੇ ਪੁੱਤਰਾਂ ਸਮੇਤ ਸਾਰੇ ਸਿੱਖ ਬੁਲਾਏ। ਪੁੱਛਿਆ, ਜੇ ਕੋਈ ਚਿੱਕੜ ਵਿੱਚ ਗਿਰੀ ਕੰਧ ਚੁੱਕਣੀ ਹੋਵੇ, ਕੌਣ ਕਰੇਗਾ?
ਸਾਰੇ ਪਿੱਛੇ ਹਟ ਗਏ, ਸਿਰਫ ਲਹਿਣਾ ਤਿਆਰ ਹੋਇਆ। ਇਹਨਾਂ ਨੇ ਉਸੇ ਸਮੇਂ ਐਲਾਨ ਕੀਤਾ, ਅੱਜ ਤੋਂ ਲਹਿਣਾ ਹੀ ਗੁਰੂ ਅੰਗਦ ਹੈ। ਇਹ ਮੇਰੇ ਅਸਲੀ ਉੱਤਰਾਧਿਕਾਰੀ ਹਨ, ਪੁੱਤਰ ਨਹੀਂ। ਚਰਿੱਤਰ ਚੁਣਿਆ ਗਿਆ ਸੀ। ਗੁਰਮੁਖੀ ਲਿਪੀ ਵੱਡੀ ਕ੍ਰਾਂਤੀ। ਗੁਰੂ ਬਣ ਕੇ ਗੁਰੂ ਅੰਗਦ ਦੇਵ ਜੀ ਨੇ ਜਿਹੜਾ ਸਭ ਤੋਂ ਵੱਡਾ ਤੋਹਫ਼ਾ ਦਿੱਤਾ, ਗੁਰਮੁਖੀ ਲਿਪੀ ਨੂੰ ਰੂਪ ਦੇਣਾ। ਇਸ ਨਾਲ ਆਮ ਲੋਕਾਂ ਨੂੰ ਪੜ੍ਹਨਾ ਸੌਖਾ ਹੋ ਗਿਆ। ਗਿਆਨ ਚੋਣਵੇਂ ਵਰਗ ਦੀ ਜਾਇਦਾਦ ਨਹੀਂ ਰਿਹਾ। ਸਿੱਖ ਸਮਾਜ ਵਿੱਚ ਸਿੱਖਿਆ ਦੀ ਬੁਨਿਆਦ ਪਈ। ਇਹ ਇੱਕ ਅਸਲੀ ਸਿੱਖਿਆ ਕ੍ਰਾਂਤੀ ਸੀ। ਨੌਜਵਾਨਾਂ ਲਈ ਅਖਾੜੇ। ਸ੍ਰੀ ਗੁਰੂ ਅੰਗਦ ਦੇਵ ਜੀ ਕਹਿੰਦੇ ਹਨ, ਤੰਦਰੁਸਤ ਸਰੀਰ ਵਿੱਚ ਹੀ ਵੱਡੀ ਰੂਹ ਵਸਦੀ ਹੈ। ਇਸ ਲਈ ਉਹਨਾਂ ਨੇ ਅਖਾੜੇ ਬਣਾਏ, ਨੌਜਵਾਨਾਂ ਨੂੰ ਸੂਰਤਾ, ਤਾਕਤਾਂ ਤੇ ਅਨੁਸ਼ਾਸਨ ਸਿਖਾਇਆ। ਇਸ ਨਾਲ ਇੱਕ ਨਵਾਂ ਸਿੱਖ ਨੌਜਵਾਨ ਤਿਆਰ ਹੋ ਰਿਹਾ ਸੀ, ਸਿੱਖਿਆ ਯੁਕਤ ਵੀ ਅਤੇ ਯੋਧਾ ਵੀ। ਪੂਜਾ ਪ੍ਰੇਮ। ਗੁਰੂ ਸੇਵਾ ਦਾ ਇੱਕ ਨਿਯਮ, ਜੇ ਕਿਸੇ ਦਾ ਦੁੱਖ ਮਿਟਾ ਸਕਦੇ ਹੋ ਤਾਂ ਕਦੇ ਮੂੰਹ ਨਾ ਮੋੜੋ। ਉਹਨਾਂ ਦੇ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ ਸੀ। ਭੁੱਖਾ ਆਇਆ ਤਾਂ ਖਾਣਾ, ਮੁਸੀਬਤ ਆਇਆ ਤਾਂ ਸਹਾਰਾ। ਉੱਥੇ ਉੱਚਾ ਨੀਵਾਂ ਜਾਤ ਪਾਤ ਕੁਝ ਨਹੀਂ। ਅੰਤ ਪਰ ਸ਼ੁਰੂ ਵੀ। ਸਾਲ 1552 ਈਸਵੀ, ਪਰਲੋਕ ਗਮਨ ਦਾ ਸਮਾਂ। ਗੁਰੂ ਜੀ ਨੇ ਮਸ਼ਾਲ ਸੌਂਪੀ ਗੁਰੂ ਅਮਰਦਾਸ ਜੀ ਨੂੰ। ਰਵਾਇਤ ਜਾਰੀ ਰਹੀ। ਗੁਰੂ ਅੰਗਦ ਦੇਵ ਜੀ ਦੇਹ ਛੱਡ ਗਏ, ਪਰ ਜ਼ਿੰਦਗੀ ਦੇ ਦਰਸ਼ਨ, ਗੁਰਮੁਖੀ ਗਿਆਨ, ਅਖਾੜਿਆਂ ਦੀ ਸ਼ੁਰੂਆਤ ਅੱਜ ਵੀ ਹਰ ਸਿੱਖ ਦੇ ਦਿਲ ਵਿੱਚ ਜਿੰਦਾ ਹੈ। ਆਖਰੀ ਬਚਨ ਜੋ ਸੁਣ ਕੇ ਜੋਸ਼ ਜਾਗ ਪਏ। ਗੁਰੂ ਅੰਗਦ ਦੇਵ ਜੀ ਕਹਿੰਦੇ ਹਨ, ਜੇ ਜੀਵਨ ਵਿੱਚ ਅੱਗੇ ਵਧਣਾ ਹੈ ਤਾਂ ਅਹੰਕਾਰ ਨੂੰ ਛੱਡੋ, ਸੇਵਾ ਨੂੰ ਪਕੜੋ ਅਤੇ ਸੱਚ ਦੇ ਅੱਡ ਬਣੋ, ਸੱਚ ਤੇ ਅੜੇ ਰਹੋ। ਇਹੀ ਸੁਨੇਹਾ ਅੱਜ ਵੀ ਹਰ ਸਿੱਖ, ਹਰ ਪੰਜਾਬੀ ਅਤੇ ਹਰ ਮਨੁੱਖ ਨੂੰ ਪ੍ਰੇਰਿਤ ਕਰਦਾ ਹੈ। ਦੋਸਤੋ, ਇਹ ਸੀ ਗੁਰੂ ਅੰਗਦ ਦੇਵ ਜੀ ਦਾ ਜੀਵਨ। ਜੇਕਰ ਤੁਹਾਨੂੰ ਪਸੰਦ ਆਏ ਤਾਂ ਇਸ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਿਓ। ਧੰਨਵਾਦ।